ਸਤਿ ਸ੍ਰੀ ਅਕਾਲ ਭੈਣ ਭਰਾ, ਕੀ ਹਾਲ? ਠੀਕ ਜੇ? ਹਾਂ, ਠੀਕ ਆ, ਮੈਂ ਵੀ ਠੀਕ ਆ, ਰਾਜੀ ਆ। ਕੁੜੀ ਨਹੀਂ ਠੀਕ। ਹੂੰ ਕੀ ਦੱਸਾਂ ਭੈਣਾ ਤੁਹਾਨੂੰ, ਕੁੜੀ ਨਹੀਂ ਠੀਕ ਹੈਗੀ। ਸਿਰ ਤੇ ਟੋਪੀ ਪਾਉਂਦੀ ਨਹੀਂ ਆ ਤੇ ਫਿਰਦੀ ਅਗਲੀ ਬਾਹਰ ਅੰਦਰ ਹੈ ਨਾ, ਤੇ ਹਵਾ ਹੁਵਾ ਪੈ ਗਈ ਹੋਣੀ ਸਿਰ ਨੂੰ, ਤੇ ਰਾਤ ਢਿੱਡ 'ਚ ਕਹਿੰਦੀ ਮੈਨੂੰ ਪੀੜ ਹੁੰਦੀ ਆ। ਤੇ ਹੁਣ ਉੱਤੋਂ ਮਾਸੀ ਨੇ ਫਾਹ ਦਿੱਤਾ ਈ। ਮਾਸੀ ਕਹਿਣ ਡਈ ਵੀ ਮੇਰੇ ਨਾਲ ਚੱਲ ਅਲਮਾਰੀ ਵੇਖਣ। ਉਹਨੇ ਲੈਣੀ ਆ ਲੱਕੜ ਦੀ ਅਲਮਾਰੀ, ਕੱਪੜੇ ਰੱਖਣ ਵਾਲੀ, ਉਹ ਲੈਣੀ ਆ। ਤੇ ਉਹ ਹੁਣ ਕਹਿਣ ਡਈ ਵੀ ਤੂੰ ਮੇਰੇ ਨਾਲ ਚੱਲ। ਤੇ ਹਾਏ, ਵਿੱਚ ਆਵਾਜ਼ ਬੜੀ ਆਉਂਦੀ ਹੋਣੀ, ਆਉਂਦੀ ਆਉਂਦੀ ਹੋਣੀ। ਉਹ ਪਤਾ ਕਿ ਮਸ਼ੀਨ ਚੱਲਣ ਡਈ, ਉਹ ਮਸ਼ੀਨ ਦਾ ਤੇ ਉਂਝ ਹੀ ਰੌਲਾ ਬੜਾ ਹੁੰਦਾ ਵਾ, ਤੇ ਉਹ ਹਰਲ ਹਰਲ ਚੱਲਣ ਡਈ ਤੇ ਉਹਦੀ ਮਸ਼- ਉਹਦੀ ਵਿੱਚ ਆਵਾਜ਼ ਆਉਂਦੀ ਆ। ਕੁਝ ਮਹਿਕ ਵੀ ਡਈ ਭਾਂਡੇ ਭੰਨਣ ਰਸੋਈ 'ਚ, ਹੂੰ ਤੇ ਉਹਦੀ ਵੀ ਵਿੱਚ ਆਵਾਜ਼ ਆ। ਤੇ ਉਹ ਕੀ ਕੀਤਾ ਵੀ ਕੱਲ ਵੀ ਮੈਂ ਕੁਛ ਨਹੀਂ ਕੀਤਾ। ਕੱਲ ਸਾਡੇ ਘਰ ਆ ਗਏ ਪ੍ਰਾਹੁਣੇ, ਉਹ ਵਿੱਚ ਵੀਡੀਓ ਬਣਾਈ ਸੀ ਮੈਂ ਥੋੜੀ ਜੀ, ਜੇ ਚੰਗੀ ਹੋਏਗੀ ਤੇ ਲਾ ਦਾਂਗੀ ਵਿੱਚ। ਮਾਮੀ ਮੇਰੀ ਆਈ ਸੀ ਤੇ ਉਹ ਇਦਾਂ ਹੀ ਕੋਈ ਕੰਮ ਜਿਹਾ ਸੀ ਛੋਟਾ ਜਿਹਾ, ਤੇ ਉਹ ਆ ਗਏ। ਕੰਮ ਵੀ ਕੀ, ਚੱਲ ਮਿਲਣ ਗਿਲਣ ਹੀ ਆ ਗਏ। ਜਦੋਂ ਦੀ ਮੈਂ ਬਾਹਰੋਂ ਆਈ ਉਹ ਆਏ ਹੈ ਨਹੀਂ। ਚੱਲ ਮਾਮੀ ਤੇ ਮਾਮੀ ਦਾ ਮੁੰਡਾ ਆ ਗਏ ਹਨਾ, ਤੇ ਉਹ ਮੁੜ ਕੇ ਫਿਰ ਉਹ ਸਾਰਾ ਦਿਨ ਉਦਾਂ ਉਦਾਂ ਹੀ ਲੰਘ ਲੁੰਘ ਗਿਆ ਹਨਾ। ਤੇ ਮੈਂ ਕੱਲ ਫਿਰ ਵੀਡੀਓ ਹੀ ਨਾ ਬਣਾਈ, ਤੇ ਮੁੜ ਕੇ ਰਾਤ ਕੁੜੀ ਵੀ ਨਾ ਠੀਕ ਰਹੀ। ਤੇ ਹੁਣ ਦਿਨੇ ਮਾਸੀ ਦਾ ਚੜ੍ਹਦੇ ਦਿਨ ਹੀ ਫੋਨ ਆ ਗਿਆ ਵੀ ਅਲਮਾਰੀ ਲੈਣ ਜਾਣਾ, ਤੂੰ ਚੱਲੇਂਗੀ ਮੇਰੇ ਨਾਲ? ਮੈਨੂੰ ਸਵਾਹ ਜਾਚ ਹੀ ਉਹ ਅਲਮਾਰੀ ਲਮੂਰੀ ਖਰੀਦਣ ਦੀ, ਤੇ ਉਹ ਅੰਜੀ ਨਾਲ ਮੈਨੂੰ ਤੂੰ ਹੀ ਫਿਰਦੀ, ਮੈਂ ਕਿਹੜਾ ਅਲਮਾਰੀਆਂ ਖਰੀਦਣੀ ਹੁੰਦੀ ਆ। ਤੇ ਮੈਨੂੰ ਕੀ ਪਤਾ, ਮੈਂ ਹੂੰ ਹੂੰ ਕਰੀ ਜਾਣਾ ਵੀ ਆਹੋ ਲੱਲਾ, ਮੈਂ ਤੇ ਬਸ ਰੰਗ ਬਰੰਗ ਜਿਹਾ ਹੀ ਵੇਖਣਾ, ਮੈਨੂੰ ਕੀ ਪਤਾ ਵਿੱਚ ਕੀ ਹੈ ਤੇ ਕੀ ਨਹੀਂ ਹਨਾ। ਤੇ ਉਹ ਵਹੁਟੀ ਨੂੰ ਕਹਿਣ ਡਈ ਸੀ ਗੁਰਪਿੰਦਰ ਨੂੰ ਵੀ ਚੱਲ ਤੂੰ ਨਾਲ, ਤੇ ਉਹ ਵਹੁਟੀ ਵਿਚਾਰੀ ਕਹਿੰਦੀ ਵੀ ਮੈਂ ਨੀ, ਮੇਰੀ ਸਕੂਟਰੀ ਨਹੀਂ ਹੈਗੀ, ਮੈਂ ਨਹੀਂ ਜਾਣਾ ਹੈਗਾ, ਮੈਂ ਕੁੱਤੇ ਪਾਉਂਦੀ ਜਾਵਾਂਗੀ ਤੇ ਕੁੱਤਿਆਂ ਦਾ ਵੀ ਬੜਾ ਹਨਾ ਖਬਰਾਂ ਜਿਹੀਆਂ ਆਉਣਗੀਆਂ, ਡਰ ਲੱਗਦਾ ਹੈ। ਤੇ ਅਸੀਂ ਆਖਿਆ ਡੰਡਾ ਫੜ ਕੇ ਹੱਥ ਚ ਆ ਜੀ, ਬੱਸ ਫਿਰ ਦੂਰੋਂ ਆਣ ਕੇ ਚੜਨਾ ਪੈਂਦਾ ਹੈ ਨਾ। ਤੇ ਆਂਦੀ ਨਾ ਮੈਂ ਨੀ, ਅਗਰ ਸਕੂਟਰੀ ਤੇ ਹੋਏ ਤੇ ਬੰਦਾ ਚੜ ਕੇ ਆ ਜਾਂਦਾ, ਮੈਂ ਹੁਣ ਕਿੱਦਾਂ ਆਵਾਂ। ਹੁਣ ਮੈਨੂੰ ਤੇ ਮਾਸੀ ਨਾਲ ਜਾਣਾ ਹੀ ਪੈਣਾ। ਪਹਿਲਾਂ ਹੁਣ ਮੈਂ ਜਾਣਾ ਕੁੜੀ ਦੀ ਦਵਾਈ ਲੈਣੀ ਆ, ਤੇ ਮੁੜ ਕੇ ਫਿਰ ਮਾਸੀ ਦੇ ਨਾਲ ਜਾਵਾਂਗੀ। ਤੇ ਜਾਂ- ਮਾਸੀ ਨੇ ਇੱਥੋਂ ਨੀ ਲੈਣੀ ਬਟਾਲਿਓਂ, ਉਹਨੇ ਕਲਾਨੌਰੋਂ ਲੈਣੀ ਆ ਅਹ ਅਲਮਾਰੀ, ਤੇ ਉਹ ਹੁਣ ਕਲਾਨੌਰ ਜਾਣਾ ਪੈਣਾ ਈ। ਤੇ ਕੱਪੜੇ ਉਲਟੀਆਂ ਕਰਕੇ ਕੁੜੀ ਨੇ ਬੈੱਡ ਦੀ ਰਜਾਈ ਦਾ ਕਵਰ, ਸਾਰੇ ਕੱਪੜੇ ਧੋਣ ਵਾਲੇ ਤੇ ਉਲਟੀ ਕਰਤੀ, ਤੇ ਉਹ ਠੰਡ ਲੱਗੀ, ਫਿਰ ਦੁੱਧ ਪੀਤਾ ਤੇ ਉਲਟੀ ਆ ਗਈ, ਤੇ ਉਹ ਹੁਣ ਸਾਰੇ ਧੋਤੇ ਆ। ਤੇ ਮੈਂ ਕਿਹਾ ਜੇ ਇਦਾਂ ਚਲ ਗਈਆਂ ਤੇ ਫਿਰ ਹਨਾ ਗੰਦ ਜਿਹਾ ਘਰ ਛੱਡ ਕੇ ਜਾਣਾ, ਮੈਂ ਕਿਹਾ ਪਹਿਲਾਂ ਇਹ ਧੋ ਜਾਈਏ। ਉਹ ਧੋ ਲਏ ਆ ਤੇ ਉਹ ਹੁਣ ਮਸ਼ੀਨ 'ਚ ਸੁੱਕਣ ਡਏ, ਤੇ ਬਸ ਥੋੜਾ ਜਿਹਾ ਚਿਰ ਆ ਤੇ ਫਿਰ ਹੁਣ ਮੈਂ ਜਾਣੀ, ਪਹਿਲਾਂ ਦਵਾਈ ਲਾਂਗੀ, ਮੁੜ ਕੇ ਜਾਵਾਂਗੀ ਮਾਸੀ ਨਾਲ। ਤੇ ਵੇਖਾਂਗੀ ਜੇ ਰਾਹ 'ਚ ਕੋਈ ਵੀਡੀਓ ਵੂਡੀਓ ਬਣੇਗੀ ਤੇ ਬਣਾਵਾਂਗੀ, ਨਹੀਂ ਤੇ ਮੈਨੂੰ ਸ਼ਰਮ ਬੜੀ ਆਉਂਦੀ ਆ ਭੈਣ ਭਰਾਓ, ਮੇਰੇ ਕੋਲ ਨੀ ਬਣਦੀ, ਬੜੀ ਸੰਗ ਆਉਂਦੀ ਹੈ ਹਨਾ, ਤੇ ਮੈਂ ਨੀ ਬਣਾਉਂਦੀ ਹੁੰਦੀ। ਚੰਗਾ ਫਿਰ ਆਣ ਕੇ ਵੇਹਨੀ ਆ, ਚੰਗਾ ਵੀ ਬਣਾਵਾਂਗੀ, ਜੇ ਕੀ ਪਤਾ ਕਿੱਥੇ ਬਣਾਵਾਂਗੀ, ਜਿੱਥੇ ਕਿਤੇ ਬਣੇਗੀ ਬਣਾ ਦਾਂਗੀ ਮੈਂ। ਬਣਾਵਾਂ ਮਾੜਾ ਜਿਹਾ। ਆਹ ਆਇਆ ਮੇਰੇ ਮਾਮੇ ਦਾ ਮੁੰਡਾ ਕੰਜਰ, ਭੈਣ ਭਰਾਵਾਂ ਨੂੰ ਦੱਸਣ ਡਈ ਆ। ਆ ਮੇਰੀ ਮਾਮੀ ਆਈ ਭੈਣ ਭਰਾਓ। ਮਾਮੀ ਚੱਲ ਸਤਿ ਸ਼੍ਰੀ ਅਕਾਲ ਕਹਦੇ ਭੈਣ ਭਰਾਵਾਂ ਨੂੰ।
ਗਾਇਸ ਵੀਰੇ, ਸਤਿ ਸ੍ਰੀ ਅਕਾਲ।
ਗਾਇਸ ਵੀਰੇ, ਬਾਏ।
ਗਾਇਸ ਵੀਰੇ, ਸਤਿ ਸ੍ਰੀ ਅਕਾਲ।
ਭੈਣ ਭਰਾ ਵੇਖ ਲਓ, ਮੇਰੇ ਮਾਮੇ ਦਾ ਮੁੰਡਾ ਨਾ, ਇਹਨੂੰ ਮੈਂ ਕੁਝ ਕਹਿਣ ਡਈ ਆ ਤੇ ਮੇਰੇ ਆਖੇ ਨਹੀਂ ਲੱਗਣ ਡਿਆ।
ਗਾਇਸ ਵੀਰੇ, ਗੱਲ ਮੰਨਣ ਯੋਗ ਨਹੀਂ ਗਾਇਸ ਵੀਰੇ।
ਵੇਖ ਲਓ ਭੈਣ ਭਰਾ, ਇਹ ਆਖੇ ਨਹੀਂ ਜੇ ਲੱਗਦਾ, ਵੱਡੀ ਮੈਂ ਵਾਂ ਕਿ ਇਹ ਹੈ ਕਿਤੇ ਸੁਣਦਾ ਕਹਿੰਦਾ।
ਗਾਇਸ ਵੀਰੇ, ਚੌਲ ਖਾ ਲਓ ਲੂਣ ਵਾਲੇ।
ਬਣਾਏ ਹੀ ਹੋ।
ਗਾਇਸ ਵੀਰੇ।
ਨਾ ਪਕੌੜੇ ਦੀ ਚਟਨੀ, ਨਾ ਪਕੌੜੇ ਦੀ ਚਟਨੀ।
ਏਦਾਂ ਆਂਦੀ ਆ। ਹਾਂ, ਨਾਲ ਪਕੌੜਿਆਂ ਦੀ ਚਟਨੀ ਗਾਇਸ ਵੀ।
ਗਾਇਸ ਵੀਰੇ, ਹਾਏ ਨੀ ਮੈਂ ਮਰ ਜਾਣੀ, ਇਹਨੂੰ ਪਿਆਰ ਕਰ।
ਕਿੰਨਾ ਪਿਆਰ ਆ ਮੁੰਡਿਆ ਇਹਨੂੰ ਮੇਰੇ ਤੇ ਹੈ।
ਨਾ ਸਮੋਸੇ।
ਨਾ ਸਮੋਸੇ।
ਤੇ ਮਾਮੀ ਜੀ ਨਾ, ਮੈਂ ਉੱਤੇ ਨਾ ਆਹ ਲੈ ਜਾਂਦੀ ਹੁੰਦੀ ਆ ਗੱਦਾ ਤੇ ਇਹ ਸੁੱਟ ਕੇ ਤੇ ਲੰਮੇ ਪੈਂਦੀ ਹੁੰਦੀ ਆ, ਤੇ ਮਾਮੀ ਜੀ ਨੇ ਮੇਰੀ ਸੀਟ ਮੱਲ ਲਈ ਸੀ, ਉਹ ਲੰਮੇ ਪਏ ਸੀ ਹਨਾ। ਤੇ ਮੈਂ ਵੀ ਲਾਗੇ ਲੰਮੇ ਪਈ ਹਾਂ। ਫਿਰ ਅਸੀਂ ਗੱਲਾਂ ਕਰਨ ਡਈਆਂ, ਇਦਾਂ ਹੀ ਵਿਆਹ ਵਿਆਹ ਦੀਆਂ ਗੱਲਾਂ ਡਈਆਂ ਹਾਂ ਕਰਨ ਵੀ ਉਹ ਮਾਸੀ ਹੁਣਾਂ ਦੇ ਵਿਆਹ ਜਾਣਾ ਹੈ ਨਾ, ਤੇ ਉਹਨਾਂ ਦੇ ਵਿਆਹ ਦੀਆਂ ਡਈਆਂ ਸਲਾਹਾਂ ਕਰਨ ਵੀ ਤੁਸੀਂ ਜਾਂਦੇ ਮੈਨੂੰ ਵੀ ਨਾਲ ਲੈ ਜਾਇਓ, ਕਿਉਂਕਿ ਉਹਨਾਂ ਨੇ ਨਾ ਜਿੱਦਣ ਬਰਾਤ ਆ ਮਾਸੀ ਜੀ ਕੀ, ਉਹਨਾਂ ਨੇ ਟਾਈਮ ਨਾਲ ਹੀ ਘਰੋਂ ਨਿਕਲਣਾ, ਕਿਉਂਕਿ ਉਹਨਾਂ ਨੇ ਬਰਾਤ ਥੋੜੀ ਦੂਰ ਜਾਣੀ ਆ। ਤੇ ਮੈਂ ਵੀ ਮੈਂ ਕਿਸ ਤਰ੍ਹਾਂ ਜਾਵਾਂਗੀ, ਤੇ ਉਸ ਟਾਈਮ ਤੁਸੀਂ ਸਵੇਰੇ ਸਵੇਰੇ ਆ ਜਿਓ ਤੇ ਤੁਸੀਂ ਮੈਨੂੰ ਲੈ ਜਿਓ। ਤੇ ਉਹ ਗੱਲ ਕਰਨ ਡੇ ਵੀ ਹਾਂ ਕੋਈ ਗੱਲ ਨਹੀਂ, ਅਸੀਂ ਇੱਥੋਂ ਦੀ ਲੰਘਣਾ ਤੇ ਅਸੀਂ ਤੈਨੂੰ ਵੀ ਨਾਲ ਲੈ ਜਾਵਾਂਗੇ। ਤੇ ਹੋਰ ਵੀ ਰਿਸ਼ਤਿਆਂ ਰੁਸ਼ਤਿਆਂ ਦੀਆਂ ਡਈਆਂ ਸੀ ਗੱਲਾਂ ਕਰਨ। ਤੇ ਮੈਂ ਅਸੀਂ ਹੁਣ ਸਮਝ ਨਹੀਂ ਸੀ ਲੱਗਣ ਡਈ ਕੀ ਬਣਾਈਏ। ਮੈਂ ਕੀ ਪੁੱਛਣ ਡਈ ਸੀ, ਪ੍ਰਾਹੁਣੇ ਆਏ ਤੇ ਹੁਣ ਰੋਟੀ ਕੀ ਬਣਾਈਏ? ਤੇ ਮੈਂ ਮੈਂ ਕਿਹਾ ਹੁਣ ਤੂੰ ਇਦਾਂ ਕਰ ਵੀ ਇਕੱਲੇ ਨਮਕੀਨ ਚੌਲ ਹੀ ਬਣਾ ਲਾ। ਫਿਰ ਅਸੀਂ ਬਾਹਰੋਂ ਸਮੋਸੇ ਸਮਾਸੇ ਤੇ ਲੈਂਦੇ ਸੀ, ਤੇ ਉਹ ਰੁ- ਰੁਕੇ ਵੀ ਸਿਰਫ ਦੋ ਤਿੰਨ ਘੰਟੇ ਹੀ ਰੁਕੇ ਹਨਾ, ਤੇ ਇੰਨੇ ਚਿਰ ਚ ਕੀ ਕਿਸੇ ਨੇ ਖਾ ਲੈਣਾ ਹੁੰਦਾ ਆ। ਤੇ ਚਾਹ ਚੂਹ ਤੇ ਚੱਲ ਅਸੀਂ ਜਿਹੜੀ ਬਣਾ ਲਈ ਸੀ ਬਣਾ ਹੀ ਲਈ ਸੀ ਹਨਾ, ਚਾਹ ਦੇ ਨਾਲ ਲੈ ਆਏ ਹਾਂ ਬਾਹਰੋਂ ਹੀ ਖਾਣ ਪੀਣ ਵਾਸਤੇ। ਤੇ ਮੁੜ ਕੇ ਫਿਰ ਅਸੀਂ ਇਕੱਲੇ ਨਮਕੀਨ ਚੌਲ ਹੀ ਬਣਾਏ। ਪਰ ਇਹ ਵੀ ਸ਼ਰਮ ਜਿਹੀ ਆਉਂਦੀ ਹੈ ਹਨਾ, ਇੱਦਾਂ ਸਹੀ ਜਿਹਾ ਨਹੀਂ ਬੰਦਾ ਲੱਗਦਾ ਸੋਹਣਾ ਕੋਈ ਆ- ਕਿਹੜਾ ਕੋਈ ਰੋਜ਼ ਤੁਰਿਆ, ਉਹ ਵਿਚਾਰੇ ਸਪੈਸ਼ਲ ਮੈਨੂੰ ਮਿਲਣ ਆਏ ਸੀ ਹਨਾ। ਮੇਰੇ ਕੋਲ ਤਾਂ ਸਗੋਂ ਜਾਇਆ ਨਹੀਂ ਜਾਂਦਾ। ਉਹ ਜਦੋਂ ਹੀ ਆਉਂਦੇ ਨਾ ਹਰ ਵਾਰੀ ਕਹਿ ਜਾਂਦੇ ਤੇਰਾ ਟਾਈਮ ਨਹੀਂ ਲੱਗਦਾ ਪਰ ਅਸੀਂ ਆ ਜਾਂਦੇ ਆ ਹਨਾ। ਤੇ ਉਹ ਵਿਚਾਰੇ ਸੱਚੀ ਆ ਵੀ ਜਾਂਦੇ ਆ, ਜਿੰਨਾ ਕੁ ਉਹਨਾਂ ਕੋਲ ਟਾਈਮ ਹੁੰਦਾ ਨਾ ਉਹ ਆ ਜਾਂਦੇ ਆ ਮਿਲਣ, ਪਰ ਮੇਰੇ ਕੋਲ ਨਹੀਂ ਜਾਇਆ ਜਾਂਦਾ, ਮੈਂ ਜਾਂਦੀ ਨਹੀਂ। ਮੈਂ ਕਾਫੀ ਟਾਈਮ ਹੋ ਗਿਆ ਮੈਂ ਉਦੋਂ ਦੀ ਗਈ ਹਾਂ। ਹੁਣ ਮੇਰਾ ਦਿਲ ਕਰਦਾ ਮੈਂ ਜਾਵਾਂ, ਕਿਉਂਕਿ ਮਹਿਕ ਦੇ ਪਿੰਡਾਂ ਵਾਲੀ ਇਹਨਾਂ ਦਾ ਵੀ ਪਿੰਡ ਹੈ, ਇਹ ਉਧਰਲੀ ਸਾਈਡ ਦੇ ਹੀ ਹੈ, ਮਤਲਬ ਮਹਿਕ ਦਾ ਪਿੰਡ ਥੋੜਾ ਜਿਹਾ ਇਹਨਾਂ ਦੇ ਪਿੰਡ ਤੋਂ ਦੂਰ ਹੈ, ਪਰ ਉਹ ਲਾਗੇ ਚਾਗੇ ਦੇ ਹੀ ਨੇ ਇਹ ਵੀ। ਤੇ ਇੱਥੇ ਨਾ ਅਸੀਂ ਬੱਸ ਸਟੈਂਡ ਖਲੋਤੀਆਂ, ਸੈਮਰੀਨ ਦੀ ਦਵਾਈ ਲੈ ਆਈਆਂ, ਤੇ ਸੈਮਰੀਨ ਦੇ ਉਹਦਾ ਜੇ ਪੇਟ 'ਚ ਦਰਦ ਹੋਣ ਡਈ, ਦਵਾਈ ਤੇ ਮੈਂ ਉੱਥੇ ਹੀ ਦੇਤੀ ਸੀ ਦੁਕਾਨ ਤੇ ਹੀ। ਤੇ ਇੱਥੇ ਹੀ ਬੱਸ ਅੱਡੇ 'ਚ ਖਲੋ ਕੇ ਮਾਸੀ ਨੂੰ ਡਈਆਂ ਉਡੀਕਣ, ਮਾਸੀ ਨਹੀਂ ਅਜੇ ਤੱਕ ਆਈ ਹੈਗੀ, ਤੇ ਐਵੇਂ ਹੀ ਸਗੋਂ ਅੱਕ ਗਈਆਂ ਵਾਂ ਖਲੋ ਖਲੋ ਕੇ। ਤੇ ਇੱਥੇ ਹੁਣ ਅਸੀਂ ਪਹੁੰਚ ਗਏ ਹਾਂ ਉਹ ਦੁਕਾਨ ਤੇ, ਤੇ ਮੈਨੂੰ ਨਾ ਬੈੱਡ ਬੜੇ ਪਸੰਦ ਆਏ ਸੀ। ਮੇਰਾ ਦਿਲ ਕਰਦਾ ਸੀ ਵੀ ਬੈੱਡ ਲੈ ਲਾਂ ਬੈੱਡ, ਕਿਉਂਕਿ ਮੈਂ ਸਮਾਨ ਵਿੱਚ ਰੱਖ ਕੇ ਜਾਣਾ ਬਿਸਤਰੇ ਬੁਸਤਰੇ, ਤੇ ਫਿਰ ਇਹ ਵੀ ਮੈਨੂੰ ਇਹਨਾਂ ਤੋਂ ਬਗੈਰ ਸਰਦਾ ਵੀ ਨਹੀਂ ਹੈਗਾ। ਤੇ ਮੇਰਾ ਦਿਲ ਕਰਦਾ ਵੀ ਲੱਲਾਂ, ਤੇ ਪਰ ਜੇ ਮੈਂ ਸੋਚਣੀ ਵੀ ਮੈਂ ਇਦਾਂ ਹੀ ਬਿਸਤਰੇ ਉਹ ਚੋਂ ਕੱਢ ਕੇ ਤੇ ਪੇਟੀ ਲੈ ਲਾਂ, ਉਹਦੇ 'ਚ ਰੱਖ ਦਾਂਗੀ, ਤੇ ਪੇਟੀ ਤੇ ਫਿਰ ਬੈੱਡ ਤੇ ਫਿਰ ਵੀ ਉਹੋ ਜਿਹੇ ਰਹੇ ਬੇਕਾਰ ਜਿਹੇ ਹਨਾ। ਤੇ ਕੀ ਕਰਾਂ, ਆ ਵੀ ਬੈੱਡ ਬੜੇ ਸੋਹਣੇ ਸੀ, ਤੇ ਮੈਨੂੰ ਵੈਸੇ ਉਹ ਗ੍ਰੀਨ ਜੇ ਵਾਲੇ ਜ਼ਿਆਦਾ ਸੋਹਣੇ ਲੱਗਣ ਡੇ, ਕਿਉਂਕਿ ਆਹ ਕਲਰ ਤੇ ਮੇਰੇ ਪਹਿਲਾਂ ਹੀ ਬੈੱਡ ਹੈਗੇ ਸੀ ਉਹ ਵਾਲੇ ਹਨਾ, ਤੇ ਇਹ ਹੈ ਤੇ ਆ ਵੀ ਸੋਹਣੇ ਸੀ ਬੈੱਡ। ਤੇ ਭੈਣ ਭਰਾਵੋ ਆ ਗਈਆਂ ਘਰ, ਆ ਗਈਆਂ ਧੱਕੇ ਧੁੱਕੇ ਖਾ ਕੇ ਘਰ। ਤੇ ਲੱਲੀ ਮਾਸੀ ਨੇ ਤੇ ਅਲਮਾਰੀ ਲੈਣੀ ਸੀ, ਉਹਦੀ ਖਰੇ ਮੈਂ ਵੀਡੀਓ ਨਹੀਂ ਬਣਾਈ ਹਨਾ, ਤੇ ਉਹ ਉਹਦੀ ਵੀ ਅਜੇ ਘਰ ਨਹੀਂ ਮਤਲਬ ਪਹੁੰਚੀ, ਤੇ ਉਹਦਾ ਅਲਮਾਰੀ ਲੱਲੀ। ਹਾਏ ਨਹੀਂ ਆਵੇ ਅਲਸੀ ਮੈਂ ਖਾਧੀ, ਅਲਸੀ ਦੇ ਨਾਲ ਹੀ ਆ ਮੇਰਾ ਸਾੜ ਜਿਹਾ ਨਿਕਲਣ ਡਿਆ। ਨਹੀਂ ਮੈਨੂੰ ਸਮਝ ਨਹੀਂ ਲੱਗਦੀ ਵੀ ਮੇਰੀਆਂ ਇੱਥੋਂ ਬਾਚੀ ਵੀ ਜੁੜ ਜਾਂਦੀ ਹੁੰਦੀ, ਫਿਰ ਮੇਰਾ ਮੂੰਹ ਨਹੀਂ ਖੁੱਲਦਾ। ਡਾਕਟਰ ਕਹਿ ਦਿੰਦਾ ਵਾ ਵੀ ਤੁਹਾਨੂੰ ਨਾ ਵਾਈ ਕਰਕੇ ਏਦਾਂ ਹੋਇਆ ਵਾ, ਤੇ ਓਦਾਂ ਮੈਂ ਮਾੜੀ ਜਿਹੀ ਗਰਮ ਚੀਜ਼ ਖਾ ਲਾਂ ਤੇ ਨਾਲ ਹੀ ਮੇਰੇ ਇੱਥੇ ਸਾੜ ਜਿਹਾ ਨਿਕਲਣ ਲੱਗ ਪੈਂਦਾ। ਮੈਨੂੰ ਹਜੇ ਤੱਕ ਇਹ ਨਹੀਂ ਹਿਸਾਬ ਲੱਗਾ ਵੀ ਵਾਈ ਖੋਰਾ ਸਰੀਰ ਆ ਕਿ ਗਰਮੀ ਖੋਰਾ, ਕੀ ਪਤਾ ਕੀ ਆ। ਤੇ ਉਹ ਭੈਣਾ ਆਹੋ, ਮਾਸੀ ਨੇ ਲੱਲੀ ਅਲਮਾਰੀ, ਮਾਸੀ ਨੇ ਅਲਮਾਰੀ ਲੈਣੀ, ਉਹਨੇ ਲੱਲੀ। ਮੁੜ ਕੇ ਅਸੀਂ ਕਿੰਨੀ ਲੇਟ ਪਹਿਲਾਂ ਤੇ ਕੁੜੀ ਦੀ ਦਵਾਈ ਲੈਣ ਗਈਆਂ ਹਨਾ, ਫਿਰ ਮਾਸੀ ਆਪਣੇ ਘਰ ਪਰਦਿਆਂ ਵਾਲਾ ਆ ਗਿਆ, ਉਹਦੇ ਕੋਲ ਪਰਦਿਆਂ ਤੇ ਸਾਈ ਸੂਜ ਕਰਾਉਂਦੀ ਰਹੀ ਤੇ ਕਿੰਨਾ ਲੇਟ ਮਾਸੀ ਆਈ। ਮੁੜ ਕੇ ਭੈਣਾ ਸਾਨੂੰ ਲੈ ਕੇ ਚੜ ਗਈ ਇੱਕ ਭੀ- ਭਰੀ ਬੱਸ ਵਿੱਚ, ਐਡੀ ਤੰਗੀ ਹੋਈ ਹੈ, ਬੜਾ ਹੀ ਔਖੀਆਂ ਪਹੁੰਚੀਆਂ। ਤੇ ਮੁੜ ਕੇ ਅਸੀਂ ਉੱਥੇ ਜਾ ਕੇ ਚੱਲ ਮਾਸੀ ਨੇ ਅਲਮਾਰੀ ਝਾਟੀ ਪਸੰਦ ਕਰ ਲਈ, ਚੱਲ ਉਹ ਲ- ਵੇਖ ਲਈ। ਤੇ ਮੈਂ ਦੁਵਿਧਾ ਜੀ ਦੇ ਵਿੱਚ ਹੀ ਆ ਭੈਣ ਭਰਾਓ, ਮੈਨੂੰ ਦੱਸੋ ਵੀ ਮੈਂ ਕੀ ਕਰਾਂ, ਲਵਾਂ ਮੈਂ ਕਿ ਨਾ ਲਵਾਂ? ਸੱਚੀ ਮੈਨੂੰ ਬੜੀ ਦੁਵਿਧਾ ਜੀ ਆ ਵੀ ਹੁਣ ਕੀ ਕਰੇ ਬੰਦਾ। ਇੱਕ ਮਿੰਟ ਨਹੀਂ, ਮੈਂ ਬਾਹਰ ਜਾਨੀ ਆ ਰੋਸ਼ਨੀ ਜੀ ਦੇ ਵਿੱਚ। ਅਮ, ਇੱਥੇ ਤੇ ਮੈਂ ਪਤਾ ਕੀ ਆ, ਕਦੀ ਕਦੀ ਤੇ ਮੈਂ ਸੋਚਨੀ ਆ ਹਨਾ ਵੀ ਲੈ ਲੈਣੀ ਆ ਬੈੱਡ, ਫੇਰ ਮੈਂ ਵਿੱਚੋਂ ਹੀ ਸੋਚਨੀ ਆ ਵੀ ਹਾਏ ਬੈੱਡ ਲੈ ਕੇ ਮੈਂ ਕੀ ਕਰਾਂਗੀ। ਮੈਂ ਕਿ ਬੰਦ ਕਰੀ ਹਾਂ ਬੂਹਾ ਕਿਚਨ ਵਾਲਾ, ਲੈ ਕੇ ਮੈਂ ਕਰੂੰਗੀ ਵੀ ਕੀ, ਵੀ ਮੈਂ ਹਨਾ ਕਿਹੜਾ ਇੱਥੇ ਰਹਿਣਾ ਆ ਇੰਨਾ ਚਿਰ। ਫਿਰ ਮੈਂ ਸੋਚਨੀ ਜੇ ਮੈਂ ਨਾ ਲਏ ਤੇ ਇਹ ਨਾ ਹੋਏ ਵੀ ਉਹ ਹੀ ਖਰਾਬ ਹੋ ਜਾਣ ਹਨਾ, ਉਸ ਵਿੱਚ ਬਿਸਤਰੇ ਬੁਸਤਰੇ ਹੀ ਪਏ ਤੇ ਮੈਨੂੰ ਕੋਈ ਸਮਝ ਜੀ ਨਹੀਂ ਲੱਗਣ ਦੀ, ਦੁਬਿਧਾ ਜੀ ਦੇ ਵਿੱਚ ਪਈ ਦੀਆਂ। ਤੇ ਉਹ ਅ, ਮੁੜ ਕੇ ਉੱਥੋਂ ਅਸੀਂ ਆਈਆਂ ਤੇ ਇੱਥੇ ਆ ਗਈਆਂ ਬਟਾਲੇ ਹਨਾ। ਤੇ ਬਟਾਲੇ ਆਣ ਕੇ ਮਾਸੀ ਨੇ ਲਏ ਪਰਦੇ, ਆਹੋ ਪਰਦੇ ਲੈਣੇ ਸੀ ਮਾਸੀ ਨੇ, ਪਰਦੇ ਲਏ। ਤੇ ਮੁੜ ਕੇ ਮਾਸੀ ਨੇ ਅ, ਕਿੰਨਾ ਹੀ ਕਵੇਲਾ ਹੋ ਗਿਆ। ਮੁੜ ਕੇ ਮਾਸੀ ਦੇ ਘਰੋਂ ਫੋਨ ਆ ਗਿਆ, ਮਾਸੀ ਨੇ ਇੱਕ ਲੈਣੀ ਸੀ ਆਪਣੇ ਵਾਸਤੇ ਅਮ, ਚੱਪ ਅ, ਮਤਲਬ ਜੁੱਤੀ ਜਿਹੀ ਲੈਣੀ ਸੀ ਵਿਆਹ ਵਾਸਤੇ, ਤੇ ਉਹ ਲੈਣ ਲੱਗੀਆਂ ਤੇ ਟਾਈਮ ਬੜਾ ਹੋ ਗਿਆ, ਫਿਰ ਅਸੀਂ ਆ ਗਈਆਂ ਘਰ। ਘਰ ਆਣ ਕੇ ਤੇ ਮੈਂ ਕਿਹਾ ਕੀ ਲੈ ਕੇ ਆਈ ਆਂ, ਜਰਾਬਾਂ ਜਰੂਬਾਂ ਕਿੱਥੇ ਰੱਖੀਆਂ ਸੀ, ਲਿਫਾਫਾ ਜਿਹਾ? ਜਰਾਬਾਂ ਜਰੂਬਾਂ ਲੈ ਕੇ ਆਈ, ਜਰਾਬਾਂ ਦਾ ਵੀ ਕਾਲ ਨਹੀਂ ਨਿਕਲਦਾ, ਪਤਾ ਨਹੀਂ ਕਿੱਥੇ ਚਲ ਚੁਲ ਜਾਂਦੀਆਂ ਵਾ। ਬਥੇਰੀਆਂ ਸਾਂਭ ਸਾਂਭ ਕੇ ਰੱਖੀ ਦੀਆਂ, ਫੇਰ ਪਤਾ ਨਹੀਂ ਮੈਂ ਉਹਨਾਂ ਦੇ ਹੱਥ ਲੱਗ ਜਾਂਦੇ, ਪਤਾ ਨਹੀਂ ਕਿੱਥੇ ਚਲ ਜਾਂਦੀਆਂ, ਲੱਭਦੀਆਂ ਹੀ ਨਹੀਂ। ਤੇ ਵਿਖਾਉਂਦੀ ਤੁਹਾਨੂੰ ਕੀ ਲੈ ਕੇ ਆਈ। ਤੇ ਭੈਣਾ ਆ ਵੇਖ, ਅਸੀਂ ਬਿਸਤਰਾ ਸਵੇਰੇ ਕੁੜੀ ਨੇ ਉਲ- ਇੱਥੇ ਕੀਤੀ ਸੀ ਨਾ ਉਲਟੀ, ਤੇ ਆਹ ਧੋ ਧਾ ਕੇ ਸਵੇਰੇ ਰਜਾਈ ਰਜਾਈ ਤੇ ਉਹਦੇ ਸੁੱਕਣੇ ਪਾ ਗਈਆਂ, ਤੇ ਆ ਕਵਰ ਕੁਵਰ ਧੋ ਕੇ ਤੇ ਇਹ ਹੁਣ ਇਹਨੂੰ ਨਾ ਟੈਂਕੇ ਲਾਉਣ ਵਾਲੀ ਨਹੀਂ ਤੇ ਭੈਣਾ ਰਜਾਈ ਵਿੱਚ ਕਵਰ ਭੱਜਾ ਹੀ ਫਿਰਦਾ, ਰਜਾਈ ਵਿੱਚ ਵੱਜੀ ਭੱਜੀ ਫਿਰਦੀ ਆ ਕਵਰ, ਕਵਰ ਪਤਾ ਨਹੀਂ ਕਿਤੇ ਰਹਿ ਜਾਂਦਾ ਤੇ ਰਜਾਈ ਕਿਤੇ ਰਹਿ ਜਾਂਦੀ। ਫਿਰ ਮੈਂ ਟੈਂਕੇ ਲਾ ਲੈਣੀ ਹੁੰਨੀ ਆ ਇਹਨੂੰ ਹਨਾ। ਤੇ ਉਹ ਹੁਣ ਇਹਨੂੰ ਨਾ ਉਹ ਟੈਂਕੇ 'ਚ ਲਾਵਾਂਗੀ ਸਵੇਰੇ। ਤੇ ਮੈਂ ਆਹ ਕੰਬਲ ਕੱਢ ਲਿਆ ਸੀ, ਮੈਂ ਕਿਹਾ ਚੱਲ ਕੰਬਲ ਤੇ ਕੰਬਲ 'ਚ ਠੰਡ ਤੇ ਨਾ ਲੱਗੇ, ਉਹਦਾ ਹੈ ਤੇ ਮੋਟਾ ਆ ਕੰਬਲ ਤੇ, ਪਰ ਮੈਂ ਫਿਰ ਆਹ ਕੰਬਲ ਜਿਹਾ ਕੱਢ ਲਿਆ। ਤੇ ਸੈਮੀ ਹਾਂ ਨਾ ਡੋਲ ਦੇ ਉੱਤੇ ਆ ਆ ਸਾਰੀ ਇੱਥੇ ਤੂੰ ਆ ਮੈਨੂੰ ਲੱਗਣ ਡਿਆ ਵੀ ਤੂੰ ਕਰਨ ਡਈ ਆ ਇਹੋ ਜਿਹੇ ਕਾਲੇ ਮਾਲੇ ਆਹ ਕਲੇ ਜੀ, ਕੀ ਇਹਨੂੰ ਕਹਿੰਦੇ, ਸਲਾਈਮ ਜੀ ਆ, ਤੇ ਉਹ ਸਾਰੀ ਇੱਥੇ ਡੋਲੀ ਜਾਣ ਡਈ ਆ। ਇਹ ਮੁੜ ਕੇ ਗਿੱਲੀ ਗਿੱਲੀ ਜੀ ਲਾ ਚਿਪਕੀ ਜੀ ਲੱਥਦੀ ਵੀ ਨਹੀਂ ਹੁੰਦੀ। ਤੇ ਮੈਂ ਕਿ ਤੁਹਾਨੂੰ ਵਿਖਾਲਾਂ, ਮੈਂ ਆਣ ਕੇ ਲੱਗ ਪਈ ਰੋਟੀ ਪਾਣੀ ਦਾ ਕਰਨ। ਅਮ ਮੈਂ ਕਿਹਾ ਚੱਲ ਨੀ ਭੈਣ ਭਰਾ ਨੂੰ ਸਤਿ ਸ਼੍ਰੀ ਅਕਾਲ ਕਹਿ ਦੇ।
ਸਤਿ ਸ਼੍ਰੀ ਅਕਾਲ ਭੈਣ ਭਰਾ, ਹੋਰ ਸੁਣਾਓ ਕੀ ਹਾਲ ਜੀ ਤੁਹਾਡਾ? ਕੀ ਕਰੀ ਜਾਂਦੇ ਜੇ?
ਚਿਮਣੀ ਬੰਦ ਕਰ ਲਈਏ, ਚਿਮਣੀ ਬੜਾ ਰੌਲਾ ਪਾਉਂਦੀ ਆ। ਚੰਗੀ ਤਰ੍ਹਾਂ ਕਹਿ ਸਤਿ ਸ਼੍ਰੀ ਅਕਾਲ ਭੈਣੋ ਭਰਾਓ ਦੀਦੀਓ।
ਹਾਏ, ਸਤਿ ਸ਼੍ਰੀ ਅਕਾਲ ਭੈਣ ਭਰਾ, ਹੋਰ ਸੁਣਾਓ ਕੀ ਹਾਲ ਜੀ ਤੁਹਾਡਾ?
ਮੈਂ ਕਿ ਇੱਕ ਸੱਚ ਉਹ ਆ ਕੁਲਬੀਰ ਕੌਰ ਦੀਦੀ ਆ, ਤੇ ਉਹ ਤੇਰੇ ਵੱਲੋਂ ਬੜਾ ਕਹਿੰਦੀ ਹੁੰਦੀ ਆ ਵੀ ਮੈਂ ਇੱਕ ਬੜੀ ਚੰਗੀ ਬੜੀ ਸੋਹਣੀ ਆ, ਕਹਿ ਦੀਦੀ ਨੂੰ ਕੁਲਵੀਰ ਕੌਰ ਦੀਦੀ thank you.
Kulbir Kaur ਦੀਦੀ, thanks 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 thanks.
ਤੇ ਇੱਕ ਹੋਰ ਕਿਹੜੀ ਦੀਦੀ ਆ, ਇੱਕ ਪਵਿੱਤਰ ਦੀਦੀ ਆ, ਪਵਿੱਤਰਜੀਤ ਸ਼ਾਇਦ ਉਹਨਾਂ ਦਾ ਨਾਂ ਇਹ ਵਾਲਾ ਹੀ ਆ, ਉਹਨਾਂ ਦੀ ਆਈਡੀ, ਉਹ ਵੀ ਬੜੀ ਚੰਗੀ ਆ।
Thank you ਸਾਰੇ ਜਿੰਨੇ ਵੀ ਮੈਨੂੰ ਪਿਆਰ ਕਰਦੇ ਆ, ਜਿੰਨੇ ਵੀ ਮੈਨੂੰ ਪਿਆਰ ਕਰਦੇ ਆ, ਸਾਰਿਆਂ ਨੂੰ ਮੇਰੇ ਵੱਲੋਂ thank you, thank you, thank you.
ਇੱਕ ਰੀਨਾ, ਰੀਨਾ ਦੀਦੀ, ਉਹ ਬੜੀ ਨਾਈਸ ਆ। ਮਤਲਬ ਹੋਰ ਕਿਹੜੀ ਦੀਦੀ ਆ? ਤਿੰਨ ਚਾਰ ਦੀਦੀਆਂ ਬੜੀਆਂ ਖਾਸ ਵਾਲੀਆਂ, ਕੁਝ ਚੇਤਾ ਚੁਤਾ ਕਈਆਂ ਨੇ ਭੁਲਾ ਅੜਿਆ, ਕਈ ਪਤਾ ਨਹੀਂ ਕਿੱਥੇ ਕਿੱਥੇ ਨੇ ਹਨਾ, ਪਰ ਸਾਰੀਆਂ ਹੀ ਬੜੀਆਂ ਚੰਗੀਆਂ।
ਤੇ ਭੈਣ ਭਰਾਵੋ, ਆ ਜਾਓ, ਰੋਟੀ ਖਾ ਲਓ, ਰੋਟੀ ਬਣੀ ਆ।
ਇੱਕ ਗੈਰੀ ਵਾਲੀ ਆਈਡੀ ਤੋਂ ਵੀ ਹੁੰਦੀ, ਇੱਕ ਰਾਜਵਿੰਦਰ ਵੀ ਹੁੰਦੀ ਹੁੰਦੀ ਅੰਮ੍ਰਿਤਸਰ ਦੀ। ਕਿੰਨੀਆਂ ਦੀਦੀਆਂ ਹੁਣ ਮੈਨੂੰ ਜਿਨ੍ਹਾਂ ਜਿਨ੍ਹਾਂ ਦੇ ਨਾਂ ਯਾਦ ਆ। ਸਰਜੀਤ ਕੌਰ ਵੀ ਸੱਚ, ਇੱਕ ਸਰਜੀਤ ਕੌਰ ਵੀ ਦੀਦੀ ਹੈਗੀ। ਸਾਰੀਆਂ ਦਾ ਬੜਾ ਧੰਨਵਾਦ ਹੈ ਤੇ ਸਾਡੀ ਮਹਿਕ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਤੇ ਮੈਂ ਕਹਿੰਦੀ ਤੇਰੇ ਚੌਲ ਹੀ ਮਾੜਾ ਜਿਹਾ ਬਾਹਰ ਨੂੰ ਜਾਣਾ, ਤੁਰਦੀਆਂ ਤੁਰਦੀਆਂ ਨੇ ਫੇਰ ਹੁਣ ਆਉਂਦੀ ਆ ਮੈਂ। ਤੇ ਇੱਥੇ ਅਸੀਂ ਨਾ ਰੋਟੀ ਤੇ ਜੇ ਖਾਣੀ ਆ ਬਣਾ ਲਈ ਸੀ ਤੇ ਮਹਿਕ ਨੂੰ ਕੁਛ ਚਾਹੀਦਾ ਸੀ ਜ਼ਰੂਰੀ, ਤੇ ਉਹ ਅਸੀਂ ਲੈਣ ਜਾਣ ਡੀਆਂ ਹਾਂ ਬਾਹਰ, ਮਤਲਬ ਲੈ ਕੇ ਅਸੀਂ ਵਾਪਸ ਇੱਥੇ ਤੁਰੀਆਂ ਆਉਂਦੀਆਂ ਹਾਂ। ਤੇ ਆਉਂਦਿਆਂ ਮੈਂ ਕਿਹਾ ਮੈਂ ਕਿਹਾ ਥੋੜੀ ਜਿਹੀ ਵੀਡੀਓ ਬਣਾਵਾਂ। ਕਿਸੇ ਦਿਨ ਨਾ ਤੁਹਾਨੂੰ ਮੈਂ ਬਾਹਰ ਜਾਵਾਂਗੀ ਤੇ ਤੁਹਾਨੂੰ ਆਪਣੀ ਨਾ ਕਲੋਨੀ ਵਿਖਾਵਾਂਗੀ, ਮਤਲਬ ਕਾਫੀ ਵੱਡੀ ਕਲੋਨੀ ਆ ਸਾਡੀ। ਤੇ ਬਾਹਰ ਜਾਂਦੀ ਆ ਪਰ ਬਣਾਉਂਦੀ ਨਹੀਂ ਨਾ, ਫਿਰ ਮੈਂ ਇਕੱਲੀ ਜਾਂਦੀ, ਕੈਮਰੇ ਦੇ ਵਿੱਚ ਵੀਡੀਓ ਹੀ ਨਹੀਂ ਬਣਾਉਂਦੀ ਹੈਗੀ। ਤੇ ਇੱਥੇ ਹੀ ਘਰ ਨੂੰ ਤੁਰੀਆਂ ਆਉਂਦੀਆਂ ਸੀ ਤੇ ਮੈਂ ਥੋੜੀ ਜਿਹੀ ਵੀਡੀਓ ਬਣਾਈ ਜਿੱਦਾਂ ਦੀ ਮੇਰੇ ਕੋਲ ਬਣੀ, ਟੁੱਟੀ ਭੱਜੀ ਹਨੇਰੇ।